ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਅੱਜ ਪੰਜਾਬ ਦੇ ਅੰਦਰ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਪਾਰਿਵਾਰਸ਼ ਦੇ ਕਾਰਨ ਪੰਜਾਬ ਦੇ ਜਾਂ ਜੀਵਨ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆਗਾ ਜਿਵੇਂ ਗਲਕਰਾਂ ਅਸ਼ੋਕੜ ਦੀ ਦੇਸ਼ ਨੂੰ ਆਜ਼ਾਦ ਕਰਵਾਉਣ ਤੋਂ ਲੈ ਕੇ ਹੁਣ ਤੱਕ ਲਗਾਤਾਰ ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਹੋਵੇ ਚਾਹੇ 1962 ਦੀ ਲੜਾਈ ਦੀ ਗੱਲ ਹੋਵੇ 1965 ਦੀ ਲੜਾਈ ਦੀ ਗੱਲ ਹੋਵੇ 1971 ਦੀ ਲੜਾਈ ਦੀ ਗੱਲ ਹੋਵੇ 2025 ਦੀ ਲੜਾਈ ਦੀ ਗੱਲ ਹੋਵੇ ਪੰਜਾਬ ਦੇਸ਼ ਦੇ ਨਾਲ ਹਿੱਕ ਤਾਂ ਕੇ ਖੜਾਗਾ ਪੰਜਾਬ ਦੇ ਲੋਕਾਂ ਨੇ ਆਪਣੇ ਜਾਨ ਮਾਲ ਦੀ ਪਰਵਾਹ ਕੀਤਿਆਂ ਦੇਸ਼ ਦਾ ਸਾਥ ਦਿੱਤਾਗਾ ਔਰ ਦੇਸ਼ ਤੇਰਾ ਡਟ ਕੇ ਹਮੇਸ਼ਾ ਹੀ ਖੜਾਗਾ ਤੁਸੀਂ ਹੁਣ ਰੀਸੈਂਟਲੀ ਜੇ ਪਸ਼ੋਕਰ ਚ ਨਾ ਜਾਈਏ ਕਿਉਂਕਿ ਪ੍ਰਾਣੀਆਂ ਲੜਾਈਆਂ ਵੇਲੇ ਆਪਾਂ ਸਾਰੇ ਆਲਮੋਸਟ ਬੱਚੇ ਸੀਗੇ ਸਾਡੇ ਚ ਕੁਝ ਲੋਕ ਉਸ ਸਮੇਂ ਜਵਾਨ ਹੋਣਗੇ ਤਾਂ ਉਸ ਸਮੇਂ ਵੀ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋਇਆ ਸੀ ਪੁਰਾਣੇ ਸਮੇਂ ਚ ਹੁਣ 225 ਚ ਜਿੰਨੀ ਵੀ ਕਵਰੇਜ ਮੀਡੀਆ ਦੁਆਰਾ ਇਲੈਕਟ੍ਰੋਨਿਕ ਮੀਡੀਆ ਦੁਆਰਾ ਪ੍ਰਿੰਟ ਮੀਡੀਆ ਦੁਆਰਾ ਸਰਹੱਦ ਉੱਪਰ ਕੀਤੀ ਗਈ ਆ ਚਾਹੇ ਉਹ ਪਠਾਨਕੋਟ ਆ ਚਾਹੇ ਉਹ ਫਿਰੋਜ਼ਪੁਰ ਆ ਔਰ ਮੈਂ ਸਮਝਦਾ ਸਭ ਤੋਂ ਵੱਧ ਡਰੋਨਾਂ ਦੇ ਹਮਲੇ ਇਸ ਏਰੀਏ ਤੇ ਹੋਏ ਸਭ ਤੋਂ ਵੱਧ ਮਜ਼ਾਈਲਾਂ ਦੇ ਹਮਲੇ ਇਸ ਏਰੀਏ ਤੇ ਹੋਏ ਪਰ ਪੰਜਾਬ ਨੇ ਕਦੇ ਦੇਸ਼ ਨੂੰ ਪਿੱਠ ਨਹੀਂ ਦਿਖਾਈ ਪੰਜਾਬ ਨੇ ਡਟ ਕੇ ਦੇਸ਼ ਤੇ ਲੜ ਖੜ ਕੇ ਦੁਸ਼ਮਣਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਚਾਹੇ ਪਾਕਿਸਤਾਨ ਹੋਵੇ ਚਾਹੇ ਚਾਈਨਾ ਹੋਵੇ ਜਦੋਂ ਵੀ جنگ ਲੱਗੀ ਆ ਪੰਜਾਬੀਆਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਕੀਤੇ ਬਿਨਾ ਜਿੱਥੇ ਵੱਡੀਆਂ-ਵੱਡੀਆਂ ਕੁਰਬਾਨੀਆਂ ਦਿੱਤੀਆਂ ਔਰ ਉਥੇ ਨਾਲ ਦੀ ਨਾਲ ਦੇਸ਼ ਦੀ ਨਾਲ ਚਟਾਨ ਦੀ ਤਰ੍ਹਾਂ ਖੜੇ ਹੋਏ ਹੁਣ ਜਦੋਂ ਆ ਲਗਭਗ 4 ਦਹਾਕਿਆਂ ਬਾਅਦ ਜੇ ਮੈਂ ਗੱਲ ਪਿਛਲੇ 4 ਦਹਾਕਿਆਂ ਦੀ ਕਰਾਂ 4 ਦਹਾਕਿਆਂ ਬਾਅਦ ਇੱਕ ਵੱਡੀ ਤਬਾਹੀ ਜਿਹੜੀ ਆ ਉਹ ਹਣਾ ਨੇ ਪੰਜਾਬ 'ਚ ਬਣਾਈ ਆ अज पंजाब का गुरदासपुर पठानकोट अमृतसर फिरोजपुर हशियरपुर संगरूर का कुछ हिस्सा कपूरथला जलंधर तरन तारण इस सारे इलाके इस बिना होर भी बहुत सारे इलाके बुरी तरह हड़ा मार हेठ ने और जनजीवन लगभग ਬੁਰੀ ਤਰ੍ਹਾਂ ਠੱਪ ਹੋ ਕੇ ਰਹਿ ਗਿਆ ਪੰਜਾਬ ਸਰਕਾਰ ਲਗਾਤਾਰ ਸਾਰੇ ਲੋਕਾਂ ਨੂੰ ਸੁਰੱਖਤ ਥਾਵਾਂ ਤੇ ਲੈ ਕੇ ਜਾਣ ਦੇ ਲਈ ਲਗਾਤਾਰ ਯਤਨਸ਼ੀਲ ਆ ਸਾਡੇ ਸਾਰੇ ਮੰਤਰੀਗਣ ਲਗਾਤਾਰ ਗਰਾਊਂਡ ਦੇ ਉੱਤੇ ਨੇ ਕਿ ਚਾਹ ਕਿਸੇ ਨਾ ਕਿਸੇ ਰੂਪ ਚ ਹਰ ਇੱਕ ਵਿਅਕਤੀ ਤੱਕ ਮਦਦ ਜਿਹੜੀ ਆ ਉਹ ਸਰਕਾਰ ਦੁਆਰਾ ਪਹੁੰਚਾਈ ਜਾ ਰਹੀ ਆ ਇਹਦੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਯੂਨਿਟ ਵੱਲੋਂ ਸਾਡੇ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਵੱਲੋਂ ਸਪੈਸ਼ਲੀ ਪੰਜਾਬ ਦੇ ਹਰ ਇੱਕ ਵਰਕਰ ਦੀ ਡਿਊਟੀ ਲਈ ਆ ਕਿ ਜਿੱਥੇ ਵੀ ਕਿਤੇ ਹੜ੍ਹ ਦੀ ਹੜਪੀੜ ਤੇ ਵਿਅਕਤੀ ਮਿਲਦਾਗਾ ਉਹਦੀ ਮਦਦ ਕੀਤੀ ਜਾਵੇ ਉਹਦੇ ਨਾਲ ਖੜ੍ਹਾ ਜਾਵੇ ਉਹਦੇ ਨਾਲ ਜਿਹੜੀਆਂ ਭਾਈ ਸਰ ਚਾਰਕ ਸਾਥ ਪ੍ਰਤੀਕ ਹੋਣ ਦਾ ਇੱਕ ਸਿਸਟਮ ਜਿਹੜਾ ਦਿਖਾਇਆ ਜਾਵੇ ਤਾਂ ਕਿ ਲੋਕ ਮਹਿਸੂਸ ਕਰ ਸਕਣ ਕਿ ਪੰਜਾਬੀ ਜਿਹੜਾ ਉਹ ਪੰਜਾਬੀ ਦੇ ਕੰਮ ਆ ਰਿਹਾ ਪਰ ਲੇਕਿਨ ਇਸ ਸਮੇਂ ਦੌਰਾਨ ਵੀ ਜਦੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਮੌਤਾਂ ਹੋ ਰਹੀਆਂ ਨੇਗੀਆਂ ਸਾਡਾ ਪਸ਼ੂ ਤਨ ਮਾਰਿਆ ਜਾ ਰਿਹਾਗਾ ਹੋਰ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਡਿਸਟਰੋਏ ਹੋ ਰਹੀਆਂ ਨੇਗੀਆਂ ਉਸੇ ਸਮੇਂ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆਪਣੀਆਂ ਪੋਲੀਟਿਕਲ ਰੈਲੀਆਂ ਕਰ ਰਹੀ ਆ ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਤੁਸੀਂ ਜਦੋਂ ਪੰਜਾਬ ਦੇ ਉੱਤੇ ਵਿਪਤਾ ਆਈ ਆ ਪੰਜਾਬੀਆਂ ਉੱਪਰ ਵਿਪਤਾ ਆਈ ਆ ਜਦੋਂ ਪੰਜਾਬ ਦੇ ਲੋਕ ਖੜਾ ਨਾ ਪੀੜਤ ਹੋ ਰਹੇ ਨੇ ਕਿ ਜਦੋਂ ਪੰਜਾਬ ਦੇ ਲੋਕ ਜਾਨ ਗਵਾ ਰਹੇ ਨੇ ਜਦੋਂ ਪੰਜਾਬ ਦੇ ਲੋਕਾਂ ਦਾ ਪਸ਼ੂ ਤਨ ਸਭ ਕੁਝ ਤਬਾਹ ਹੋ ਰਿਹਾਗਾ ਅਰਥਚਾਰਾ ਤਬਾਹ ਹੋ ਰਿਹਾਗਾ ਔਰ ਉਸ ਉਸ ਸਮੇਂ ਤੁਸੀਂ ਸਮਰਾਚ ਰੈਲੀ ਕਰ ਰਹੇ ਹੋਗੇ ਉਸ ਸਮੇਂ ਤੁਸੀਂ ਆਪਣੀਆਂ ਪੋਲੀਟੀਕਲ ਰੋਟੀਆਂ ਸੇਕ ਰਹੇ ਹੋਗੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਅੱਜ ਪੰਜਾਬ ਦੇ ਲੋਕਾਂ ਨੇ ਖੜਨ ਦੀ ਬਜਾਏ ਤੁਸੀਂ ਆਪਣੀਆਂ ਰੈਲੀਆਂ ਕਰ ਰਹੇ ਹੋਗੇ ਮੈਨੂੰ ਮੈਨੂੰ ਸਮਝ ਨਹੀਂ ਆਉਦੀ ਕਿ ਰਬਰੀਤ ਬਿੱਟੂ ਜੀ ਹੁਣੇ ਹੁਣੇ ਥੋੜਾ ਸਮਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇਗੇ ਔਰ ਲਗਾਤਾਰ ਉਸ ਸਮੇਂ ਦੇ ਕਦੇ ਕੋਈ ਬਿਆਨ ਕਦੇ ਕੋਈ ਬਿਆਨ ਅੱਜ ਜਦੋਂ ਪੰਜਾਬ ਡੁੱਬ ਰਿਹਾਗਾ ਜਦੋਂ ਪੰਜਾਬ 'ਚ ਹੜ੍ਹਾਂ ਨੇ ਤਬਾਹੀ ਮਚਾਈ ਆ ਔਰ ਉਸ ਸਮੇਂ ਸਮਰਾਲਾ 'ਚ ਰੈਲੀ ਕਰਕੇ ਆਪਣੀ ਪਾਰਟੀ ਨੂੰ ਸਟਰੋਂਗ ਕਰਨ ਦਾ ਯਤਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇਗੇ ਭਰਾਵਾ ਜਿੰਨਾ ਮਰਜ਼ੀ ਜ਼ੋਰ ਲਾ ਲਓ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਨੇ ਜਿਹੜਾ ਹੈਗਾ ਕਿਸੇ ਨੇ ਭਰੋਸਾ ਨਹੀਂ ਕਰਨਾ ਭਾਰਤੀ ਜਨਤਾ ਪਾਰਟੀ ਦੇ ਕਿ ਲੋਕਾਂ ਨੂੰ ਪਤਾਗਾ ਕਿ ਇੱਕ ਪਾਸੇ ਹੜ ਆ ਰਿਹਾ ਔਰ ਦੂਸਰੇ ਪਾਸੇ ਤੁਸੀਂ ਰੈਲੀਆਂ ਕਰ ਰਹੇ ਹੋਗੇ ਇਸ ਸਮੇਂ ਘਟੋ ਘਟ ਸਮਾਂ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦਾ ਸੀ ਇਸ ਸਮੇਂ ਮੈਂ ਸਮਝਦਾ ਪੰਜਾਬੀਆਂ ਨਾਲ ਜੁਟਤਾ ਦਿਖਾਉਣ ਦਾ ਸਮਾਂ ਸੀਗਾ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਆਪਣੀਆਂ ਰੋਟੀਆਂ ਸੇਕ ਲਈਆ ਅੱਜ ਸਵੇਰੇ ਦੇਸ਼ ਦੇ ਹੋਮਨਸਸ ਹੈਵਾਂ ਦਾ ਟੈਲੀਫੋਨ ਆਨਰੇਬਲ ਸੀਐਮ ਪੰਜਾਬ ਨੂੰ ਆਇਆ ਯਕਿ ਦੋ ਦਿਨ ਪਹਿਲਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆ ਲੈਟਰ ਜਿਹੜਾ ਇੱਕ ਲਿਖਿਆ ਸੀਗਾ ਡਿਟੇਲਡ ਲੈਟਰ ਲਿਖਿਆ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਸਾਡਾ 60000 ਕਰੋੜ ਰੁਪਏ ਦਾ ਬਕਾਇਆ ਜਿਹੜਾ ਜਿਹੜਾ ਲੀਗਲੀ ਸਾਡਾ ਬਣਦਾ ਪੈਸਾਗਾ ਉਹ ਸਾਨੂੰ ਤੁਰੰਤ ਚਾਰੀ ਕੀਤਾ ਜਾਵੇ। ਤੋਂ ਉਸ ਬਾਅਦ ਸ਼ਾਇਦ ਮੀਡੀਆ ਦੇ ਜ਼ਰੀਏ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਜੀ ਜਿਹੜੀ ਆ ਆ ਖੁੱਲੀ ਹੋਣੀ ਆ। ਆਜੂ ਨੇ ਫੋਨ ਕੀਤਾ ਪਰ ਲੇਕਿਨ ਫਿਰ ਵੀ ਉਹਨਾਂ ਨੇ ਕੋਈ ਭਰੋਸਾ ਵੀ ਦਿਵਾਇਆ ਕਿ ਇਹ 60000 ਕਰੋੜ ਰੁਪਏ ਸੀ ਜਾਰੀ ਕਰਾਂਗੇ ਮੈਂ ਸਮਝਦਾਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਛੋਟੀ ਛੋਟੀ ਗੱਲ ਤੇ ਟਵੀਟ ਕਰ ਦਿੰਦੇ ਨੇ ਕਿ ਛੋਟੀ ਛੋਟੀ ਗੱਲ ਤੇ ਕਹਿ ਦਿੰਦੇ ਨੇ ਕਿ ਦੇਸ਼ ਚ ਵਾਪਰ ਗਿਆ ਕਿਸੇ ਦੇ ਬਰਥਡੇ ਦਾ ਟਵੀਟ ਕਰ ਦਿੰਦੇ ਨੇ ਜਨਮ ਦਿਨ ਦਾ ਵੀ ਟਵੀਟ ਕਰ ਦਿੰਦੇ ਨੇ ਕਿ ਪਰ ਲੇਕਿਨ ਇਸ ਸਮੇਂ ਪੰਜਾਬ ਦੇ ਉੱਤੇ ਭਾਰੀ ਵਿਫਤਾ ਆਈ ਆ ਦੋ ਸ਼ਬਦ ਤੱਕ ਹਮਦਰਦੀ ਦੇ ਦੋ ਸ਼ਬਦ ਤੱਕ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੀ ਦੇਸ਼ੀ ਲੀਡਰਸ਼ਿਪ ਨੇ ਕਿਸੇ ਨੇ ਵੀ ਨਹੀਂ ਬੋਲੇ ਪੰਜਾਬੀਆਂ ਦੇ ਹੱਕ ਵਿੱਚ ਜਦ ਕਿ ਪੰਜਾਬ ਹਮੇਸ਼ਾ ਹੱਕ ਤਾਨ ਕੇ ਦੇਸ਼ ਲਈ ਖੜਦਾਗਾ ਅੱਜ ਦੇਸ਼ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਪਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੋਕ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਉਹ ਅੱਜ ਚੁੱਪ ਕਰਕੇ ਬੈਠੇ ਨੇਗੇ ਉਹ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਪੰਜਾਬ ਉਜੜ ਰਿਹਾ ਕਿਸ ਤਰ੍ਹਾਂ ਪੰਜਾਬ ਬਰਬਾਦ ਹੋ ਰਿਹਾ ਅਸੀਂ ਲੈਟਰ ਲਿਖਿਆ ਕਿ ਸਾਡਾ ਭਾਈ ਜੇ ਕੁਝ ਹੋਰ ਨਹੀਂ ਦੇਣਾ ਜੇ ਕੋਈ ਨਹੀਂ ਬਣਦਾ ਤੁਹਾਡੇ ਕੋਲੋਂ ਜਿਹੜਾ ਸਾਡਾ ਲੀਗਲੀ ਪੈਸਾ ਉਹ ਤਾਂ ਦੇ ਦਿਓ ਜੋ ਸਾਡੇ ਪੈਸੇ ਬਣਦੇ ਨੇ ਉਹ ਤਾਂ ਦੇ ਦਿਓ ਜਿਹਦੇ ਅੰਦਰ ਜੇ ਮੈਂ ਗੱਲ ਕਰਾਂ 48727 ਕਰੋੜ ਰੁਪਇਆ ਜੀਐਸਸੀ ਦੇਗਾ ਕਿ ਕੰਪਨਸੇਸ਼ਨ ਸੈਸ ਬੰਦ ਕਰਤਾ ਔਰ ਪੰਜਾਬ ਦਾ ਨੁਕਸਾਨ ਕਰਤਾ ਅਸੀਂ ਵਨ ਨੇਸ਼ਨਲ ਟੈਕਸ ਦੀ ਥਿਊਰੀ ਦੇ ਕਾਰਨ ਫਿਰ ਦੇਸ਼ ਦੇ ਨਾਲ ਖੜੇ ਗਏ ਅਸੀਂ ਦੇਸ਼ ਨਾਲ ਖੜੇ ਦੇਸ਼ੇ ਨੁਕਸਾਨ ਪਹਚਾਇਆ ਕੌਣ ਕਰੂਗਾ ਪਰ ਭਾਈ ਔਰ ਹੁਣ ਹੜਾ ਦਾ ਸਮਾਂ ਹੁਣ ਤੱਕ ਕਰ ਦਿਓ ਭਾਈ ਪਰ ਨਹੀਂ 8000 ਕਰੋੜ ਰੁਪਿਆ ਆਰਡੀਐਫ ਐਮਡੀਐਫ ਦਾ ਪੈਸਾ ਔਰ ਪ੍ਰਧਾਨ ਮੰਤਰੀ ਗ੍ਰਾਮਣ ਸੜਕ ਯੋਜਨਾ ਦਾ ਪੈਸਾ 850 ਕਰੋੜ ਰੁਪਿਆ ਇਹ ਸਾਰੇ ਪੈਸੇ ਸਾਡੇ ਕਾਨੂੰਨੀ ਬਣਦੇ ਨੇ ਲੀਗਲ ਬਣਦੇ ਨੇਗੇ 60000 ਕਰੋੜ ਡਿਟੇਲ ਦੇ ਅੰਦਰ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ ਪਰ ਲੇਕਿਨ ਅੱਜ ਹੋਮ ਮਿਨਿਸਟਰ ਸਾਹਿਬ ਨੇ ਅਮਿਤ ਸ਼ਾਹ ਨੇ ਫਿਰ ਇੱਕ ਵਾਰ ਨਰਾਸ਼ ਕੀਤਾ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜੜੀ ਆ ਉਹ ਪੰਜਾਬ ਨੂੰ ਪੰਜਾਬੀਆਂ ਨੂੰ ਪੰਜਾਬੀਆਂ ਤੋਂ ਜੜੀ ਆ ਉਹ ਨਫ਼ਰਤ ਕਰਦੀ ਆ ਪੰਜਾਬ ਦੇ ਨਾਲ ਨਹੀਂ ਖੜਨਾ ਚਾਹੁੰਦੀ ਕੀ ਮੰਗਿਆ ਅਸੀਂ ਨੇ ਅਸੀਂ ਮੰਗਿਆ ਕਿ ਜਿਹੜਾ ਨੈਸ਼ਨਲ ਡਿਸਾਸਟਰ ਰਿਸਪੌਂਸ ਫੰਡ ਆਗਾ ਉਹਦੇ ਅੰਦਰ ਜਾਂ ਜਿਹੜਾ ਸਾਡਾ ਸਟੇਟ ਡਿਸਾਸਟਰ ਰਿਸਪੌਂਸ ਫੰਡ ਆ ਉਹਦੇ ਅੰਦਰ ਸਾਨੂੰ ਕੁਝ ਜਿਹੜੀਆਂ ਐਮੈਂਡਮੈਂਟ ਜਿਹੜੀਆਂ ਨੇ ਉਹ ਕਰ ਦਿਓ ਕਿਉਂਕਿ ਇਹਦੇ ਅੰਦਰ ਲਿਖਿਆ ਕਿ ਐਗਜ਼ਿਸਟਿੰਗ ਜਿਹੜੀਆਂ ਸ਼ਰਤਾਂ ਕੀ ਨੇਗੀਆਂ ਜੇਕਰ ਕਿਸੇ ਦੀ ਡੈਥ ਹੋ ਜਾਂਦੀ ਆ ਤਾਂ 4 ਲੱਖ ਰੁਪਇਆ ਐਕਸ ਗ੍ਰੇਸ ਸ਼ੈਪ ਫੈਮਿਲੀ ਦੇਡੇ ਪੈਸੇ ਮਿਲਦੇ ਨੇ ਅਸੀਂ ਕੀ ਲਿਖ ਕੇ ਭੇਜਿਆ ਕਿ 8 ਲੱਖ ਰੁਪਇਆ ਕਰ ਦਿਓ ਭਾਈ ਅਸੀਂ ਲਿਖ ਕੇ ਭੇਜਿਆ ਜੇ ਕਿਸੇ ਦੇ ਕੋ ਬਾਡੀ ਦਾ ਅੰਗ ਖਰਾਬ ਹੋ ਜਾਂਦਾ ਪਰਮਨੈਂਟ ਡਿਸੇਬਲਡ ਹੋ ਜਾਂਦਾ ਜਾਂ ਪਾਰਸ਼ਲ ਡਿਸੇਬਲਡ ਹੋ ਜਾਂਦਾ ਉਹਨੂੰ 74000 ਰੁਪਇਆ ਪਰ ਪਰਸਨ ਮਿਲਦਾਗਾ 1.5 ਲੱਖ ਰੁਪਇਆ ਕਰ ਦਿਓ ਭਾਈ ਅਸੀਂ ਕੀ ਲਿਖਿਆਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਆ ਜਿਹਨੂੰ 17000 ਰੁਪਇਆ ਪ੍ਰਤੀ ਏਕੜ ਮਿਲਦਾਗਾ 50000 ਰੁਪਇਆ ਕਰ ਦਿਓ ਭਾਈ ਫੰਡ ਤੁਸੀਂ ਕਹਿੰਦੇ ਹੋ ਕਿ ਦੇਣੇ ਨੇਗੇ ਤੁਸੀਂ ਇਹ ਜਿਹੜੇ ਨੌਰਮ ਨੇ ਰਿਲੈਕਸ ਕਰਦੇ ਹੋ ਇਹਨੇ ਪੁਰਾਣੇ ਨੌਰਮਸ ਨੇ ਇਹਨਾਂ ਦੇ ਮੁਤਾਬਕ ਤਾਂ ਬੰਦਾ ਜਿਹੜਾ ਆਪਣੀ ਫਸਲ ਵੀ ਦੁਬਾਰਾ ਨਹੀਂ ਉਗਾ ਸਕਦਾਗਾ ਸੋ ਮੇਰੀ ਅੱਜ ਵੀ ਪੰਜਾਬ ਦੇ ਜਿੰਨੇ ਵੀ ਭਾਜਪੀ ਦੇ ਲੀਡਰ ਨੇਗੇ ਵੱਡੇ ਵੱਡੇ ਲੀਡਰ ਨੇਗੇ ਜਾਖੜ ਸਾਹਿਬ ਨੂੰ ਬੇਨਤੀ ਆ ਉਹਨਾਂ ਦੇ ਪ੍ਰਧਾਨ ਨੂੰ ਉਹਨਾਂ ਦੇ ਐਕਟਿੰਗ ਪ੍ਰਧਾਨ ਨੂੰ ਬੇਨਤੀ ਆ ਹੁਣੇ-ਹੁਣੇ ਕਾਂਗਰਸ ਤੋਂ ਭਾਰਤੀ ਜਨਤਾ ਪਾਰਟੀ ਚ ਗਿਆ ਮਿੱਟੂ ਜੀ ਨੂੰ ਜਿਹੜੇ ਕਿ ਕੇਂਦਰ ਦੇ ਵਜ਼ੀਰ ਬਿਜ਼ਨਸ ਸਟੇਟ ਦੇ ਕੈਬਨਿਟ ਦੇ ਵਜ਼ੀਰ ਨੇ ਉਹਨਾਂ ਨੂੰ ਬੇਨਤੀ ਆ ਕਿ ਸਾਡਾ ਜਿਹੜਾ ਆ 60000 ਕਰੋੜ ਰੁਪਿਆ ਦਾ ਇਹ ਤੁਰੰਤ ਜਿਹੜਾ ਜਾਰੀ ਕਰਵਾਇਆ ਜਾਵੇ ਕਿਉਂਕਿ ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਦੇ ਵਿੱਚ ਆ ਔਰ ਪੰਜਾਬ ਜਿਹੜਾ ਇਸ ਸਮੇਂ ਪੰਜਾਬ ਨੂੰ ਬਹੁਤ ਜ਼ਰੂਰਤਾ ਔਰ ਸਾਡਾ ਪੈਸਾਗਾ ਔਰ ਸਾਡਾ ਪੈਸਾਗਾ ਪੰਜਾਬ ਦਾ ਪੈਸਾਗਾ ਪੰਜਾਬੀਆਂ ਦਾ ਪੈਸਾਗਾ ਪੰਜਾਬ ਸਰਕਾਰ ਦਾ ਪੈਸਾਗਾ ਇਹ ਪੈਸਾ ਜਿਹੜਾ ਤੁਰੰਤ ਜਿਹੜਾ ਦਿਵਾ ਜਾਵੇ ਨਾ ਕੇ ਪੰਜਾਬ ਦੇ ਅੰਦਰ ਰੈਲੀਆਂ ਕੀਤੀਆਂ ਜਾਂ ਤੁਸੀ ਰੈਲੀਆਂ ਕਰਨ ਲੱਗੇ ਹੋ ਔਰ ਸਾਡਾ ਪੈਸਾ ਤੁਸੀਂ ਦਿਵਾ ਨਹੀਂ ਰਹੇ ਸੋ ਮੈਂ ਸਮਝਦਾ ਇਸ ਸਮੇਂ ਜਖਰ ਸਾਹਿਬ ਨੂੰ ਮਿਤੂ ਜੀ ਨੂੰ ਉਹਨਾਂ ਦੇ ਹੋਰ ਜਿਹੜੇ ਨੇਤਾ ਨੇਗੇ ਸਭ ਨੂੰ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਆ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਆ ਕਿ ਭਾਈ ਇਹ ਪੈਸਾ ਪੰਜਾਬੀਆਂ ਦਾਗਾ ਪੰਜਾਬ ਦੇ ਲੋਕਾਂ ਦੀ ਕਮਾਈ ਦਾ ਪੈਸਾਗਾ ਪੰਜਾਬ ਦਾ ਬਣਦਾ ਹੱਕ ਆਗਾ ਇਹ ਪੈਸਾ ਜਾਰੀ ਕੀਤਾ ਜਾਵੇ ਇਹ ਮੇਰੀ ਜਿਹੜੀ ਬੇਨਤੀ ਆ ਉਹਨਾਂ ਨੂੰ ਪਰ ਲੇਕਿਨ ਮੈਨੂੰ ਲੱਗਦਾਗਾ ਕਿ ਉਹ ਇਸ ਬੇਨਤੀ ਤੋਂ ਸਬਕਾਰ ਕਰਨਗੇ ਇਸ ਤੋਂ ਬਿਨਾ ਮੈਂ ਆਪਣੇ ਡਿਪਾਰਟਮੈਂਟ ਦੇ ਕਰਮਚਾਰੀਆਂ ਨੂੰ ਇਸ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਮੈਂ ਸਮਨਾ ਮੁਸੀਬਤਾਂ ਬੇਨਤੀ ਕੀਤੀ ਸੀ ਐਕਸਾਈਜ ਐਂਡ ਟੈਕਸੇਸ਼ਨ ਡਿਪਾਰਟ ਦੇ ਸਾਰਿਆਂ ਨੇ ਉਹ ਐਮਪਲਾਈਜ਼ ਨੇ ਮੈਨੂੰ ਅੱਜ 50 ਲੱਖ ਰੁਪਏ ਦਾ ਚੈੱਕ ਜਿਹੜਾ ਮੁੱਖ ਮੰਤਰੀ ਲੀਫ ਫੰਡ ਲਈ ਦਿੱਤਾ ਅੱਜ ਇਕੱਠਾ ਕਰਕੇ ਕਿ ਅਸੀਂ ਮੈਂ ਆਦੇ ਚੈੱਕ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸੌਂਪੂਗਾ 50 ਲੱਖ ਰੁਪਏ ਮੁੱਖ ਮੰਤਰੀ ਲੀਫ ਫੰਡ ਦੇ ਲਈ ਸਾਰੇ ਐਮਪਲਾਈਜ਼ ਨੇ ਅੱਜ ਇਹ ਇਕੱਠਾ ਕਰਕੇ ਦਿੱਤਾਗਾ ਸੋ ਮੇਰੀ ਤਾਂ ਇਹ ਇਸ ਨੰਬਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ ਕਿਉਂਕਿ ਪੰਜਾਬੀ ਜਿਹੜੇ ਨੇਗੇ ਉਹ ਆਪਸੀ ਭਾਈਚਾਰਾ ਵਾਲੀ ਬਹੁਤ ਜਾਣੇ ਜਾਂਦੇ ਨੇ ਦੁਨੀਆ ਦੇ ਅੰਦਰ ਪੰਜਾਬੀਆਂ ਦੀ ਇੱਕੋ ਹੀ ਪਛਾਣ ਆ ਕਿ ਦੂਸਰੇ ਦੀ ਮਦਦ ਕਰਦੇ ਨੇ ਆਪਸੀ ਇੱਕ ਦੂਜੇ ਦੀ ਵੀ ਮਦਦ ਕਰਦੇ ਨੇਗੇ ਸੋ ਹੁਣ ਸਮਾਂ ਵੀ ਆ ਇੱਕ ਦੂਜੇ ਦੀ ਮਦਦ ਕੀਤੀ ਜਾਵੇ ਅੱਜ ਮੈਂ 50 ਲੱਖ ਰੁਪਏ ਜਿਹੜਾ ਅੱਜ ਮੁੱਖ ਮੰਤਰੀ ਰੀਲੀਫ ਫੰਡ ਲਈ ਵੀ ਜਾਰੀ ਕਰ ਰਹੇ ਆ ਇਸ ਤੋਂ ਬਿਨਾ ਸਮਗਰੀ ਪਹਿਲਾਂ ਵੀ ਮੈਂ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਵੀ ਸਾਡੀ ਪਾਰਟੀ ਵੱਲੋਂ ਵੀ ਭੇਜੀ ਸੀਗੀ ਹੁਣ ਵੀ ਲਗਾਤਾਰ ਅਸੀਂ ਉਹ ਸਮਗਰੀ ਭੇਜਾਂਗੇ ਤਾਂ ਕਿ ਕੋਈ ਵੀ ਪੰਜਾਬ ਦਾ ਵਿਅਕਤੀ ਨਾ ਭੁੱਖਾ ਕੋਈ ਵਿਅਕਤੀ ਸੌਵੇਂ ਨਾ ਹੀ ਸਾਡਾ ਕੋਈ ਪਸ਼ੂ ਜਿਹੜਾ ਉਹ ਹਰੇ ਚਾਰੇ ਬਿਨਾਂ ਰਹੇ ਉਹਨ ਵੀ ਜਿਹੜੀਆਂ ਪ੍ਰੋਪਰ ਖਰਾਕ ਮਿਲਦੀ ਰਹੇ ਉਹਦੇ ਲਈ ਪੂਰੇ ਪ੍ਰਬੰਧ ਵੀ ਕੀਤੇ ਹੋਏ ਨੇਗੇ ਹੋਰ ਵੀ ਪ੍ਰਬੰਧ ਲਗਾਤਾਰ ਜਾਰੀ ਦੇ ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਬੇਨਤੀ ਕਰਦਾਗਾ ਕਿ ਸਾਡਾ 60000 ਕਰੋੜ ਰੁਪਇਆ ਜਿਹੜਾ ਕਿ ਵਣਦਾਗਾ ਜਦੋਂ ਮਰਜ਼ੀ ਆ ਕੇ ਮਿਲ ਕੇ ਗੱਲ ਕਰ ਲੋ ਇਹ ਪ੍ਰਧਾਨ ਮੰਤਰੀ ਸਾਹਿਬ ਤੋਂ ਇਹ ਬੀਜੇਪੀ ਤੋਂ ਬੜਾ ਦਵਾ ਜਾਵੇ ਕਿਉਂਕਿ ਬੀਜੇਪੀ ਕੋਲੇ ਹਮਦਰਦੀ ਲਈ ਕੋਈ ਸ਼ਬਦ ਨਹੀਂ ਹੈਗੇ ਨਾ ਪ੍ਰਧਾਨ ਮੰਤਰੀਜ਼ ਕੋਲੇ ਕੋਈ ਸ਼ਬਦ ਨਹੀਂ ਹੈਗੇ ਨਾ ਹੀ ਉਮਿਤ ਸ਼ਾਹ ਕੋਲੇ ਸ਼ਬਦ ਨਹੀਂ ਹੈਗੇ ਨਾ ਹੀ ਭਾਰਤੀ ਜਨਤਾ ਪਾਰਟੀ ਦੇ ਕਿਸੇ ਹੋਰ ਨੇਤਾ ਕੋਲੇ ਕੋਈ ਸ਼ਬਦ ਨਹੀਂ ਨੇ ਕਿ ਉਹ ਪੰਜਾਬ ਦੇ ਲੋਕਾਂ ਲਈ ਕੋਈ ਹਮਦਰਦੀ ਭਰੇ ਚਾਰ ਸ਼ਬਦ ਹੀ ਬੋਲ ਦਿੰਦੇ ਇੱਕ ਟਵੀਟ ਹੀ ਕਰ ਦਿੰਦੇ ਕਿ ਕਹਿਣ ਦੇ ਕਿ ਅਸੀਂ ਇਸ ਦੁੱਖ ਦੀ ਘੜੀ 'ਚ ਪੰਜਾਬ ਦੇ ਨਾਲ ਆ ਜਾਂ ਪੰਜਾਬੀਆਂ ਦੇ ਨਾਲ ਆ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦਿੱਤਾ ਸੀਰੇਆ ਭਾਰਤੀ ਜਨਤਾ ਪਾਰਟੀ ਦਾ ਕਲਚਰ ਹੈ ਆ ਭਾਰਤੀ ਜਨਤਾ ਪਾਰਟੀ ਦਾ ਸਿਧਾਂਤ ਹੈ ਆ ਕਿ ਉਹ ਪੰਜਾਬ ਨੂੰ ਪੰਜਾਬੀਤ ਨੂੰ ਦਿਨੋਂ ਨਫ਼ਰਤ ਕਰਦਾ